ਦੱਸੋ ਜਾਂ ਬਾਰਾਂ ਹਜ਼ਾਰ ਦੀ ਹੋਊ।
ਨਾ ਨਾ ਨਹੀਂ ਨਹੀਂ ਨਹੀਂ
ਜਾਂ ਪਾਲਾ
ਦੇ ਦੇ ਯਾਰ ਹੁਣ ਤਾਂ।
ਨਾ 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 ਨਾ।
ਲੋ ਬਾਈ, ਪੂਰਾ ਬਾਰਾਂ ਹਜ਼ਾਰ ਰੁਪਇਆ ਲਾਤਾ।
ਬਾਰਾਂ ਦੀ
ਬਾਰਾਂ ਦੀ ਤਾਂ ਪੂਰੇ ਵੀ ਨਹੀਂ ਕਰਦੀ ਮੇਰੇ, ਤੈਨੂੰ ਪਤਾ ਹੀ ਆ।
ਨਾ ਹੁਣ ਥੋੜੇ ਜਿਹੇ ਪੈਸੇ ਕਰ ਬਸ ਹੁਣ ਤੁਸੀਂ ਕਹਿੰਦੇ ਮੁੱਲ ਹੈਗਾ।
ਹੁਣ ਲੱਗ ਗਿਆ ਨਾ ਪਤਾ।
ਨਾ ਨਾ।
ਹੁਣ ਇਹਨੂੰ ਇਹਦੇ ਤੇ ਹੁਣ ਤੂੰ ਹੁਣ ਤੂੰ ਐਂ ਕਰੀ, ਹੁਣ ਨਿਚੋੜ ਲਾ ਵੀ ਕਿੰਨੇ ਚ ਬਣਨੀ ਤੇਰੇ।
ਮੈਂ ਨਿਚੋੜਦੀ ਹੁਣ ਜਮਾ, ਮੈਂ ਤਾਂ ਹਜ਼ਾਰ ਪਤਾ ਇਕੱਠਾ ਦੱਸ ਗਿਆ।
ਹੋਰ ਆਹੀ ਬਣਨੀ।
ਪਾਲਾ।
ਠੀਕ ਹੈ।
ਨਹੀਂ ਨਹੀਂ।
ਠੀਕ ਹੈ।
ਦੇ ਦੇ।
ਠੀਕ ਆ
ਪਾ ਦੇ।
ਇੰਨੀ ਦਾ ਕੰਮ ਯਾਰ ਵੱਡੇ ਭਾਈ।
ਨਾਲੇ ਉਹ ਤੱਕੜੀ ਤੋਂ ਤੱਕੜੀ ਤੋਂ।
ਕੋਈ ਨਹੀਂ, ਮਾੜਾ ਮੋਟਾ ਹੋਰ ਦੇਖ ਲੈ ਹੁਣ ਤੂੰ। ਦੇ ਦੇ ਯਾਰ, ਛੱਡ ਕੇ ਰੋਟੀ ਦੇ ਦੇ। ਮੇਰੀ ਗੱਲ ਸੁਣ ਵੱਡੇ।
ਮਾਰ ਦੂੰ ਲੈ ਹੁਣ ਜੇ ਗੱਲ ਸੁਣ, ਮੈਂ ਪੰਜਾਂ ਛੱਕਾਂ ਕਰਾਂਗਾ ਜਾਂ ਸਾਢੇ ਬਾਰਾਂ ਦੀ ਕਰ।
ਨਾ ਨਹੀਂ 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 ਯਾਰ।
ਗੱਲ ਹੁਣ। ਬਸ ਫਿਰ ਐਵੇਂ ਕੋਈ ਨਹੀਂ ਨਾਲ ਮੁੱਲ ਨਹੀਂ ਹੈਗਾ।
ਨਹੀਂ ਯਾਰ ਇੰਨੀ- ਨਹੀਂ ਨਹੀਂ।
ਜਾਂ ਬੋਲ ਸਾਢੇ ਬਾਰਾਂ ਦੀ। ਉਹ ਛੱਡ ਦਾ ਮੁੱਕ ਨਹੀਂ।
ਨਹੀਂ, ਸਾਢੇ ਬਾਰਾਂ ਚੋਣੇ ਆ ਬਾ- ਦੁੱਧ ਲਾਹੌਰ ਲਾਈ ਆ, ਕੁਛ ਨਹੀਂ ਤੇ ਇੱਥੇ ਉੱਧਰ ਤੂੰ ਦੇਖ ਕੇ ਤਾਂ ਗਿਆ।
ਰਹਿ ਕੇ ਗਈ ਆ।
ਪਤਾ ਇਹਨੂੰ ਇਹ ਵਿੱਚ ਹੀ ਰਹਿੰਦਾ ਇੱਥੇ।
ਦੇਖ ਲੈ ਮਰ ਕੇ।
ਤਾਂ ਹੀ ਲਾਉਂਦਾ।
ਯਾਰ ਜ਼ਿੰਮੇਵਾਰੀ ਆ, ਬੈਠਾ ਮੈਂ।
ਪਤਾ ਹੀ ਹੈ।
ਦੇ ਦੇ, ਵਧੀਆ ਰਹੇਗਾ।
ਨਹੀਂ ਨਹੀਂ ਯਾਰ।
ਆ ਵੀ ਤੇਰੇ ਉਹ ਆ।
ਫਰਕ ਤਾਂ ਥੋੜੀ ਰਹਿ ਗਿਆ।
ਉਹਨਾਂ ਦੀ ਠੋਕ ਹੋਣਾ ਇਹਨਾਂ ਦਾ।
ਲੱਸੀ ਆ ਹੁਣ ਪੱਕੀ।
ਵਿੱਚੀ ਦਾ ਫਿਰ ਹੁਣ ਤੁਹਾਨੂੰ ਪਤਾ ਹੀ ਆ ਪੱਕੀ ਕਿਵੇਂ ਪੱਕੀ। ਹਾਏ ਓ ਰੱਬਾ, ਮੈਂ ਕੀ ਮੈਂ ਕੀ ਆਖਿਆ ਨੇ ਵੀ ਪੱਕੀ ਆ।
ਤੁਸੀਂ ਕਾਹਤੇ ਲੈ ਕੇ ਆਏ ਹੋ?
ਅਸੀਂ ਉਹ ਤੇ ਨਾਲੇ ਤੋੜ ਕੇ
ਅੱਧੇ ਕੁ ਤੋੜ ਕੇ ਲਿਆਏ, ਅੱਧੇ ਕੁ ਉੱਥੇ ਬਾਈ ਕੇ ਆ ਗਏ।
ਚੱਲ ਵੀ ਮੂੰਹ ਮਾ ਮਾਰ ਲੈਣੀਆਂ ਜਾਂਦੀਆਂ ਜਾਂਦੀਆਂ।
ਦੇਖੀ ਜਾਂਦੀ ਆ ਪੱਕੀ ਕੱਚੀ।
ਕਿੰਨੇ ਕਹਿ ਤੁਸੀਂ?
ਸੱਤ ਦਾ ਫਰਕ ਲਾਇਆ ਹੁਣ ਤਾਂ ਕੁਝ ਨਹੀਂ ਆਖਿਆ ਆਪਾਂ। ਸੱਤ ਦਾ ਫਰਕ ਰਹਿ ਗਿਆ। ਚੱਲ ਚੌਦਾਂ ਹਜ਼ਾਰ ਦੇ ਦੇ।
ਨਾ ਨਾ, ਪੱਕੀ ਆ ਨਾ ਇਹ ਸੂਕੇ ਮੈਂ ਕਹੂ ਹੋਰ ਕੀ ਹੋ ਢਿੱਡ ਭਰ।
ਸਾਢੇ ਬਾਰਾਂ ਲਾਇਆ।
ਸਾਢੇ ਬਾਰਾਂ ਲਾਇਆ ਬਈ।
ਤੇ ਸਾਢੇ ਬਾਰਾਂ ਦੇ ਸਾਢੇ ਬਾਰਾਂ ਦਾ।
ਜਿਵੇਂ ਉਹ ਕਹਿੰਦੇ ਕਿ ਪਤਾ ਉਹਨੂੰ ਵੀ ਨਹੀਂ, ਕਹਿੰਦਾ ਕਿੰਨੇ ਕਹਿੰਦਾ ਸੋਲਾਂ ਹਜ਼ਾਰ।
ਉਹ ਬਾਈ ਨੇ
ਇੱਕ ਤਾਂ ਸੌਦਾ ਖੁੱਲ ਕੇ ਨਹੀਂ ਕਰਦੇ, ਤੂੰ ਉਹਦੇ ਨਾਲ ਰਾਏ ਕਰਦਾ ਹੁੰਦਾ ਮੈਂ।
ਤੂੰ ਐਂ ਕਰ, ਤੂੰ ਕਰੇਂਗਾ ਸੌਦਾ?
ਮੁੜ ਕੇ ਦੱਸ ਵੀ ਆਪਾਂ ਇੰਚ ਸਹੀ ਇੱਥੇ ਪਾਲਾ।
ਜਮਾ ਇੱਕ ਗੱਲ ਦੱਸ।
ਬੱਤੀ ਹਜ਼ਾਰ ਦੀਆਂ ਪਾ ਲਾ ਬਾਈ।
ਨਹੀਂ ਪੈਂਦੀਆਂ, ਤੇਈ ਹਜ਼ਾਰ ਦੇ ਦੇ।
ਸਾਢੇ ਤੇਈ ਦੇ ਦੇਣਾ।
ਇਕੱਤੀ ਹਜ਼ਾਰ ਦੀਆਂ।
ਤੈਨੂੰ ਕਹਿਣਾ ਤੈਨੂੰ।
ਤੈਨੂੰ ਕਹਿਤਾ ਜਦੋਂ।
ਆਹਾ।
ਕਿ ਨਹੀਂ ਵੀ?
ਤੇਈ ਹਜ਼ਾਰ ਰੁਪਇਆ ਲਾਇਆ, ਤੇਈ ਲਾਇਆ।
ਬਸ ਚੱਲ ਸਾਢੇ ਤੇਈ ਕਹਿਤਾ, ਕੋਈ ਗੱਲ
ਤੇ ਸਾਢੇ ਤੇਈ ਦਾ ਸਾਢੇ ਤੇਈ ਦੀਆਂ ਪੰਜ ਦੱਸ ਗਿਆ।
ਚੱਲ ਯਾਰ, ਮੇਰੀ ਗੱਲ ਸੁਣ, ਚੌਵੀ ਕਰ ਲੈ।
ਨਾ, ਚੌਵੀ ਜ਼ਿਆਦੇ ਆ, ਮੈਂ ਖਰਚਾ ਬਣਾ ਇੰਨਾ ਮੰਡੀ ਦਾ ਖਰਚਾ ਬਣਾ ਹੋਰ ਵੀ ਬਣਾ।
ਕੋਈ ਨਹੀਂ, ਜ਼ਿਆਦੇ ਕੁਝ ਨਹੀਂ।
ਨਹੀਂ ਹੁੰਦੇ ਨੇ।
ਦੇ ਦੇ ਬਾਈ ਫਿਰ, ਦੇ ਦੇ ਫਿਰ।
ਫੜਾ ਸਹੀ ਯਾਰ।
ਫੜਾ ਦੇ।
ਚੌਵੀ ਕਰ ਦੇ ਤੂੰ।
ਫੜਾ ਦੇ।
ਉਹ ਚੌਵੀ ਚੱਲਣ।
ਚੱਲ ਕਿਹੜੀ ਕਰਤੇ ਮੋੜਦੇ ਆ, ਕਰਤੇ ਕਰਤੇ ਨੇ ਚੌਵੀ।
ਚੱਲ ਚੌਵੀ।
ਫਿਰ ਇਹ ਫਿਰ ਦੇਣੀ ਨਹੀਂ।
ਪੂਰੇ ਦੀਆਂ ਲੈ ਆ ਤੀਹ ਦੀਆਂ ਯਾਰ।
ਫਿਰ ਰਹਿਣ ਦੇ, ਚੱਲ।
ਛੱਡ ਰਹਿਣ ਦੋ।
ਕਮਾਲ ਆ ਮੈਂ
ਐ ਨਹੀਂ ਹੁੰਦਾ, ਸੌਦਾ ਬਣਾਈ ਤਾਂ ਬਣਦਾ ਤੁਸੀਂ ਤਾਂ।
ਫਿਰ ਬਣਾਏ ਤਾਂ ਅਸੀਂ ਵੀ ਬਣੀ ਨਾ, ਤੂੰ ਵਧੀਆ ਨਾ ਅਸੀਂ ਵੀ ਬਣਾਈ।
ਮੈਂ ਤਾਂ ਕਿੰਨਾ ਹੋ ਗਿਆ।
ਤੂੰ ਤਾਂ ਹੁਣ ਉੱਥੇ ਹੀ ਖੜ ਗਿਆ।
ਮਾਰੀ ਜਾਂਦੀ ਆ।
ਇਹ ਮਾਰਦੀ ਆ।
ਇਹਨੂੰ ਬਾਹਰੇ ਕੱਢ ਦੇ, ਜੇ ਮਾਰਦੀ ਆ ਬਾਹਰੇ ਕੱਢ ਦੇ ਇਹਨੂੰ, ਕੋਈ ਨਾ ਕੁਝ ਨਹੀਂ ਹੁੰਦਾ।
ਓਏ ਅਸੀਂ ਤਾਂ ਇਕੱਠਾ ਨਵੇੜ ਨੂੰ ਕਹਿੰਦੇ, ਬਾਹਰ ਕੱਢਣ ਵਾਲੀ ਗੱਲ ਪੱਠੇ ਚ ਕਹ ਹੁਣ ਸੋਨੂੰ ਵਰਤਾ ਅਗਲੇ ਨੂੰ ਵੀ ਚੱਲ ਸਾਰੇ ਨਾ ਮਗਾ।
ਅਸੀਂ ਵੀ ਇਕੱਠਾ ਕਹਿਣੇ ਆ।
ਕਰ ਦੇ।
ਮੈਨੂੰ ਨਾ ਮਾਰੋ।
ਵੀਰੇ ਗੱਲ ਸੁਣ ਲੈ ਯਾਰ, ਹੁਣ ਜਦ ਦੇਣੀ ਹੈ ਨਾ ਦੇਣੀ, ਹੁਣ ਤੇਰੀ ਮਰਜ਼ੀ ਆ।
ਮੈਂ ਨਾ ਹੋ ਗਿਆ, ਇਹਨਾਂ ਨਹੀਂ ਕਰੀਆਂ ਤੁਸੀਂ ਤਾਂ ਮੇਰੇ ਤਾਂ ਕਰਦੇ ਨਹੀਂ ਹੈਗੇ।
ਅਸੀਂ ਵੀ ਤੁਰ ਕੇ ਵੀ ਆਏ ਐਡੀ ਦੂਰੋਂ ਤਾਂ।
ਦੇ ਗੱਲ ਸੁਣ ਲੈ ਯਾਰ, ਤੈਨੂੰ ਪੂਰਾ ਪੱਚੀ ਦੇ ਦਾਂਗੇ।
ਚੱਕ ਓਏ, ਫੜਾ ਬਈ ਓਏ।
ਲਿਖਾਈ ਇਹਨਾਂ ਨੂੰ ਕਰਾਉਣੀ ਪਊ, ਲਿਖਾਈ ਇਹਨਾਂ ਨੂੰ ਕਰਾਉਣੀ ਪਊ।
ਲਿਖਾਈ ਕਰਾ ਲੈਣਗੇ।
ਹਾਂ।
ਜਮੀ ਨਹੀਂ ਨਹੀਂ।
ਓਏ ਲਿਖਾਈ ਆਪੋ ਆਪਣੀ ਕਰਾ ਲੈ ਯਾਰ ਬਾਈ, ਦੇ ਓਏ।
ਲੈ ਫੜਾ ਸਾਈ ਪੱਚੀ।
ਓਏ ਬਾਬਾ।
ਦੱਸ ਬਾਬਾ।
ਕੌਣ ਸੇ?
ਜਿਹੜਾ ਤੇਰਾ ਬੱਕਰੀਆਂ ਦਾ ਸੌਦਾ ਕਿੰਨੇ ਦਾ ਹੋਇਆਗਾ?
ਸਾਢੇ ਸੋਲਾਂ ਦਾ ਜੀ।
ਪੈਸੇ ਪੂਸੇ ਫਿਰ ਕਦੋਂ ਮਿਲਣਗੇ?
ਪੈਸੇ ਅਗਲੀ ਮੰਡੀ ਦੇ ਵੀਰੇ।
ਠੀਕ ਹੈ ਵੀਰੇ। ਕਿੰਨੀਆਂ ਬੱਕਰੀਆਂ ਹੋਈਆਂ ਨੇ?
ਤਿੰਨ ਨਾਗ ਨੇ ਜੀ।
ਤਿੰਨ ਨਾਗ ਨੇ, ਇੱਕ ਬੱਕਰੀ ਮੰਗਦਾ ਜਾਣੀ ਪੱਠ, ਇੱਕ ਊਂਆਂਗਾ। ਠੀਕ ਹੈ।
ਹੁਣ ਪੱਕਾ।
ਆਹ ਬੱਕਰੀਆਂ ਦਾ ਸੌਦਾ ਹੋ ਗਿਆ ਤਿੰਨ ਦਾ। ਕਿੰਨੇ ਦਾ ਹੋ ਗਿਆ ਬਈ ਸੌਦਾ ਪੂਰਾ ਇਹ?
ਸਾਢੇ ਸੋਲਾਂ ਦਾ ਜੀ।
ਸਾਢੇ ਸੋਲਾਂ ਹਜ਼ਾਰ ਦਾ ਹੋ ਗਿਆ ਬਈ ਪੂਰਾ। ਬੱਕਰੀਆਂ ਦੇਖ ਸਕਦੇ ਹੋ, ਇੱਕ ਬੱਕਰਾ ਗਾ ਮਗਰ, ਇੱਕ ਪੱਠ ਆ ਗਈ। ਬੂਟੇ ਨੇ ਲੈ ਲਈਆਂ ਬਈ ਇਹ। ਈਨਾ ਬਾਜਵਾ ਬੱਕਰਾ ਮੰਡੀ ਦੇ ਉੱਤੇ। ਠੀਕ ਹੀ ਆਏ ਹੁਣ ਤੁਸੀਂ। ਸੋ ਕਿੰਨਾ ਮੰਗਦਾ ਬੂਟੇ ਦਾ?
ਇਹਦਾ ਸੋਲਾਂ ਹਜ਼ਾਰ ਬੱਕਰੇ ਦਾ।
ਕੰਨ ਕੁੰਨ ਦਿਖਾਈ ਇਹਦੇ।
ਨਾ, ਚਿੱਟੀਆਂ ਅੱਖਾਂ ਦਾ, ਕੰਨ ਦੇ ਕੰਡੇ ਕਿੰਨੇ ਲੰਬੇ ਨੇ।
ਕਿਹੜੀ ਬਲੱਡ ਲੈਣਾ ਇਹ?
ਹਾਂ,
ਬਲੱਡ ਲਾਈਨ ਕਿਹੜੀ ਹੈ?
ਪੰਮੇ ਵਾਲੀ ਆ।
ਇਹਦਾ ਉਹਦੇ
ਇਹਦਾ ਰੋਂ ਵਾਲੀ ਆ, ਅੰਬੂ ਉਹਨਾਂ ਵਾਲਾ ਇਹ ਬਈ।
ਬਕਤੜੀਆਂ ਵਾਲੀ ਆ ਇਹ।
ਹਾਂ, ਠੀਕ ਹੈ।
ਬਕਤੜੀਆਂ ਵਾਲੀ ਆ।
ਅੰਬੂ ਉਹਨਾਂ ਦਾ ਰਵਾ ਇਹ। ਅੰਬੂ ਤੇਰਾ ਵੇ ਬਹੁਤ ਨਹੀਂ ਹੁੰਦਾ ਸੀਗਾ ਬੂਰ ਕੰਨਾ ਆ।
ਭਗਤ ਕੜੀਏ ਮਸ਼ਹੂਰ ਨੇ ਪੂਰੇ ਹੈ, ਪੂਰਾ ਨਾਂ ਚੱਲਦਾ ਉਹਨਾਂ ਦਾ।
ਪੂਰੇ ਮਸ਼ਹੂਰ। ਨਾ, ਪੂਰਾ ਨਾਂ ਚੱਲਦੇ ਉਹਦਾ।
ਠੀਕ ਹੈ, ਤਾਂ ਹੀ ਫਿਰ ਕਿਹਾ, ਤਾਂ ਹੀ ਕਿਹਾ ਜਾਂਦਾ ਹੁੰਦਾ ਬੰਦੇ ਦੇ ਮਸ਼ਹੂਰ।
ਆਹ ਨਹੀਂ, ਆਹ ਲੈ ਲਓ।
ਇਹ ਕਿਹੜੀ ਲੈਣਾ?
ਇਹ ਰਾਏਕੋਟ ਵਾਲੀ ਮੋਹਣੀ ਵਾਲੀ ਦੀ ਆ।
ਠੀਕ ਹੈ।
ਲਓ ਜੀ।
ਬੱਕਰੀ ਹੋ ਗਈ ਪੂਰੀ ਨੌਂ ਹਜ਼ਾਰ ਦੀ। ਸੇਰੀ ਬੱਕਰੀ ਆ, ਪੂਰੀ ਵਧੀਆ ਸੂਣ ਵਾਲੀ, ਚਾਰ ਮਹੀਨਿਆਂ ਦੀ ਗੱਭਣ ਦੱਸ ਰਹੇ ਨੇ ਬਾਈ।